ਭਾਊ ਜੀ ਘਰੇ ਜੇ?
ਓਹੋ, ਹੁਣ ਕਿਹੜਾ ਆ ਗਿਆ ਹੈਂ? ਅੱਜ ਤੇ ਨਰੈਣ ਦੇ ਘਰੇ ਕੀੜੀ ਆ ਗਈ ਆ।
ਉਹ ਪਾਪਾ, ਨਰੈਣ ਘਰ ਕੀੜੀ ਨਹੀਂ ਹੁੰਦੀ, ਕੀੜੀ ਦੇ ਘਰ ਨਰੈਣ ਹੁੰਦਾ ਵਾ।
ਉਹ ਕੋਈ ਨਹੀਂ ਕਾਕਾ, ਅੱਜ ਇਹੋ ਨਰੈਣ ਆ, ਨਾਲੇ ਉਦਾਂ ਵੀ ਇਹ ਬਜ਼ੁਰਗ ਆ ਆਪਣੇ।
ਉਹ ਕਾਡੂ ਓਏ, ਉਹ ਪੁੱਤ ਕਾਡੂ।
ਉਹ ਕੀ ਪਾਪਾ ਰੌਲਾ ਪਾਇਆ ਈ ਓ?
ਉਹ ਪੁੱਤ ਵੇ ਕੌਣ ਆਇਆ ਆਪਣੇ ਘਰੇ।
ਅੱਛਾ, ਵੋਟਾਂ ਵਾਲੇ ਆ। ਇਹ ਤਾਂ ਰੋਜ਼ ਕੋਈ ਨਾ ਕੋਈ ਤੁਰਿਆ ਰਹਿੰਦਾ ਵਾ। ਆਵਾਜ਼ਾਂ ਤੇ ਐ ਮਾਰਦਾ ਜਿੱਦਾਂ ਮੇਰੇ ਸਾਰੇ ਆ ਗਏ ਹੁੰਦੇ।
ਆਹਾ ਬੱਲੇ, ਆ ਗਿਆ ਆਪਣਾ ਕਾਡੂ ਸਿਓ। ਕਿੱਦਾਂ ਕਾਡੂਆ?
ਠੀਕ।
ਬਹਿ ਇੱਥੇ ਆ ਤੂੰ।
ਨਹੀਂ ਨਹੀਂ, ਬਹਿ ਜਾਓ ਤੁਸੀਂ, ਕੋਈ ਨਹੀਂ।
ਉਹ ਨਹੀਂ, ਅੱਜ ਤੂੰ ਬਹਿ ਗੁਰੂਆ, ਮੈਂ ਬਜ਼ੁਰਗਾਂ ਲਾਗੇ ਬਹਿਣਾ ਵਾ। ਹੋਰ ਬਜ਼ੁਰਗੋ?
ਉਹ ਏਡਾ ਨਾ ਭਾਪੇ ਦੇ ਉੱਤੇ ਚੜਦਾ ਜਾ, ਲੜਾਣਾ ਲਈ ਚਾਦਰ ਚੋਂ ਕੁਛ।
ਹੈਂ, ਕੀ ਮਤਲਬ ਤੇਰਾ?
ਉਹ ਨਹੀਂ ਨਹੀਂ, ਉਹ ਬਾਹਰ ਪਿਆ ਰਹਿੰਦਾ ਨਾ ਢਿੱਡ ਟਾਣਾ ਕੋਈ ਚਾਦਰ 'ਚ ਹੈ ਹੁੰਦਾ।
ਨਹੀਂ ਭਰਾਵਾ, ਫਿਰ ਮੈਂ ਇੱਥੇ ਹੀ ਬਹਿਣਾ ਵਾ, ਤੂੰ ਇੱਧਰ ਆ ਜਾ ਜਵਾਨਾ।
ਉਹ ਬਹਿ ਜਾ ਜਵਾਨਾ, ਤੂੰ ਤੇ ਡਰ ਹੀ ਗਿਆ, ਮੱਛਰ ਮਰ ਗਿਆ ਹੁਣ ਲੋਆਂ ਦੇ ਵਿੱਚ।
ਅੱਜ ਕਿੱਧਰ ਆਉਣੇ ਹੋਏ? ਅੱਗੇ ਤੇ ਕਦੀ ਸਾਨੂੰ ਕਵਾਇਆ ਵੀ ਨਹੀਂ ਆ, ਮੂੰਹ ਚੁੱਕ ਕੇ ਲੰਘ ਜਾਣਾ ਵਾ, ਅਸੀਂ ਆਵਾਜ਼ਾਂ ਹੀ ਦਿੰਦੇ ਰਹਿ ਜਾਈਦਾ, ਭਾਜੀ ਭਾਜੀ।
ਉਹ ਕਾਡੂਆ, ਗੱਡੀ ਦੇ ਸ਼ੀਸ਼ੇ ਬੰਦ ਹੁੰਦੇ ਆ ਨਾ, ਤਾਂ ਕਰਕੇ ਫਿਰ ਆਵਾਜ਼ ਵੂਜ ਦਾ ਪਤਾ ਨਹੀਂ ਲੱਗਦਾ। ਅੱਜ ਆ ਗਿਆ ਨਾ ਤੇਰੇ ਕੋਲ।
ਅੱਜ ਕਿੱਧਰ ਆ ਗਿਆ ਵਾ? ਅੱਜ ਤਾਂ ਅਸੀਂ ਬੁਲਾਇਆ ਵੀ ਨਹੀਂ ਆ।
ਓਏ ਆਉਣਾ ਆਉਣਾ ਕਿੱਧਰ ਆ? ਭਾਜੀ ਹੁਣੀ ਇਲੈਕਸ਼ਨ 'ਚ ਖਲੋਤੇ ਆ ਤੇ ਵੋਟਾਂ ਐਤਕੀ ਭਾਜੀ ਨੂੰ ਪਾਉਣੀਆਂ ਵਾ।
ਓਏ ਇਹਨਾਂ ਨੂੰ ਕਾਹਦੀਆਂ ਵੋਟਾਂ ਪਾਈਏ, ਇਹਨਾਂ ਸਾਡਾ ਕੀ ਸਵਾਰਿਆ ਵਾ?
ਉਹ ਐਤਕੀ ਭਾਜੀ ਹੁਣਾਂ ਨੂੰ ਕੋਈ ਮੌਕਾ ਦੋਗੇ ਤੇ ਫੇਰ ਹੀ ਸਵਾਰਨਗੇ ਤੁਹਾਡਾ।
ਉਹ ਦਿੱਤਾ ਮੌਕਾ ਤੁਹਾਡੇ ਭਾਜੀ ਹੁਣਾਂ ਨੂੰ, ਅੱਗੇ ਨਾ ਸਾਡਾ ਕੀ ਸਵਾਰਤਾ ਵਾ। ਆ ਗਲੀਆਂ 'ਚ ਵੇਖ ਲਓ, ਤੁਸੀਂ ਲੰਘ ਕੇ ਆਏ ਆ, ਗਿੱਟੇ ਗਿੱਟੇ ਪਾਣੀ ਚੜਿਆ ਵਾ।
<laughs> ਮਜ਼ਾਕ ਬੜਾ ਕਰਦਾ ਵਾ। ਉਹ ਕਾਡੂਆ, ਇੱਕ ਵਾਰ ਮੈਨੂੰ ਜਿਤਾ ਦੋ ਬਸ, ਫਿਰ ਮੈਂ ਵਿਹਲਾ ਹੀ ਆ, ਫਿਰ ਮੈਂ ਤੁਹਾਡੀਆਂ ਗਲੀਆਂ ਨਾਲੀਆਂ ਤੇ ਹੀ ਆ, ਆਪ ਕੱਢ ਕੇ ਜਾਇਆ ਕਰੂੰਗਾ ਮੈਂ। ਝੰਡੀਆਂ ਝੁੰਡੀਆਂ ਲਾਓ ਇਸ ਵਾਰ, ਪਤਾ ਲੱਗੇ ਕਿ ਸਾਡੇ ਪੁਰਾਣੇ ਸਾਥੀ ਆ ਗਏ।
ਓਏ ਆ ਹੋਰ ਲਾਈਆਂ ਝੰਡੀਆਂ, ਸਾਡਾ ਕੀ ਕੀਤਾ ਤੁਸੀਂ?
ਆਟਾ ਦਾਲ ਤੇ ਮਿਲ ਡਿਆ ਨਾ ਆਪਾਂ ਨੂੰ, ਕਿਉਂ ਬਜ਼ੁਰਗੋ?
ਉਹ ਸਿਰ 'ਚ ਪਾ ਦੇ ਆਟਾ ਦਾਲ, ਸਾਡੇ ਆਟੇ ਦਾਲ ਨੂੰ ਤਰੱਕੀਆਂ ਮੰਨਣ ਡਿਆ ਤੂੰ। ਉਹ ਕਾਲੂ ਇੱਧਰ ਆ, ਪਹਿਲਾਂ ਸਾਡਾ ਪਾਪਾ ਲਾਈਨ 'ਚ ਲੱਗਾ ਰਿਹਾ, ਫੇਰ ਮੈਂ ਲੱਗਾ ਰਿਹਾ, ਉਹ ਕੱਲ ਨੂੰ ਮੇਰਾ ਪੁੱਤ ਵੀ ਲਾਈਨ 'ਚ ਲੱਗੂਗਾ। ਓਏ ਅਸੀਂ ਭੀਖ ਨਹੀਂ ਲੈਣੀ ਤੁਹਾਡੇ ਕੋਲ, ਸਾਨੂੰ ਰੁਜ਼ਗਾਰ ਦਿਓ ਜੇ ਕੁਝ ਦੇਣਾ ਤੇ।
ਕਿੰਨਾ ਕੁ ਪੜਿਆ ਕਾਕਾ ਆਪਣਾ?
ਐਤਕੀ ਪੰਜਵੀਂ ਕੀਤੀ ਆ।
ਇਹਨੂੰ ਮੈਂ ਹੁਣ ਤਾਮਰ ਪੱਤਰ ਦੇ ਦਾਂ, ਪੰਜਵੀਂ ਕੀਤੀ ਅਜੇ ਇਹਨੇ, ਇਹਨੂੰ ਹੋਰ ਪੜ੍ਹਾ ਜੇ, ਫਿਰ ਸੋਚਦੇ ਕੋਈ ਨਹੀਂ ਇਹਦਾ।
ਨਹੀਂ ਪੜੂਗਾ, ਜਿੱਥੋਂ ਤਾਈਂ ਸਕੂਲ ਹੈਗਾ 10 12 ਤੇ ਕਰੂਗਾ। ਬਸ ਫ੍ਰੀ ਵਾਲੇ ਸੌਦੇ ਤੁਸੀਂ ਬੰਦ ਕਰ ਦਿਓ, ਸਾਨੂੰ ਨੌਕਰੀਆਂ ਦਿਓ, ਅਸੀਂ ਆਪੇ ਖਰੀਦ ਲਾਂਗੇ ਸ਼ਹਿਰੋਂ।
ਉਹ ਕੋਈ ਨਹੀਂ, ਕਰ ਦੇਣੀਆਂ ਫਰੀ ਵਾਲੀਆਂ ਚੀਜ਼ਾਂ ਵੀ ਬੰਦ। ਆਪਣੇ ਦੇਸ਼ 'ਚ ਗਰੀਬੀ ਖਤਮ ਹੋ ਗਈ ਨਾ ਜਿੱਦਣ, ਉਦਣ ਇਹ ਸਾਰੀਆਂ ਫਰੀ ਵਾਲੀਆਂ ਚੀਜ਼ਾਂ ਬੰਦ ਕਰ ਦੇਣੀਆਂ ਆਪਾਂ।
ਉਹ ਕਿਹੜੀ ਗਰੀਬੀ ਆ ਜਿਹੜੀ 80 ਸਾਲ ਤੋਂ ਮੁੱਕਣ ਨਹੀਂ ਡਈ? ਆ ਭਾਪੇ ਹੁਣਾਂ ਤੋਂ ਸ਼ੁਰੂ ਹੋਈ ਆ ਤੇ ਮੇਰੇ ਕਾਲੂ ਤੱਕ ਆ ਗਈ ਆ। ਭਾਪੇ ਹੁਣਾਂ ਤੋਂ ਸ਼ੁਰੂ ਹੁੰਦੇ ਤੁਹਾਡੇ ਲਾਰੇ, ਭਾਪੇ ਹੁਣਾਂ ਨੂੰ ਕਦੀ ਦੁੱਖ ਵੀ ਪੁੱਛਿਆ ਤੁਸੀਂ?
ਕੋਈ ਨਹੀਂ, ਹੁਣ ਪੁੱਛ ਲੈਨੇ ਆ, ਕੀ ਦੁੱਖ ਹੈ ਪਾਪਾ ਜੀ ਆਪਾਂ ਨੂੰ?
ਕੀ ਦੱਸਾਂ ਪੁੱਤ ਤੈਨੂੰ ਦੁੱਖ, ਦੁੱਖਾਂ ਦੀ ਕਹਾਣੀ ਬੜੀ ਲੰਮੀ ਆ। ਆਇਆ ਲੰਮੇ ਪੈ ਕੇ ਸੁਣਾਉਣਾ ਤੈਨੂੰ।
ਲੰਮੇ ਪੈ ਕੇ?
ਉਹ ਕਹਾਣੀ ਲੰਮੀ ਆ ਨਾ ਪੁੱਤ, ਲੰਮੇ ਪੈ ਕੇ ਸੁਣਨੀ ਪੈਣੀ।
ਲੰਮੀ ਆ, ਫਿਰ ਪਾਪਾ ਜੀ ਰਹਿਣ ਦੋ, ਫਿਰ ਮੈਂ ਵੋਟਾਂ ਤੋਂ ਬਾਅਦ ਆਉਂਗਾ, ਬਸ ਮੈਨੂੰ ਜਿਤਾ ਦਿਓ, ਫਿਰ ਮੈਂ ਵਿਹਲਾ ਹੋ ਕੇ ਆਉਂਗਾ, ਫਿਰ ਸੁਣੂ ਤੁਹਾਡੀ ਗੱਲ। ਓਏ ਹੋ ਕਾਕਾ, ਕੱਢ ਹੁਣਾਂ ਦੀਆਂ ਵੋਟਾਂ ਕਿੰਨੇ ਨੰਬਰ ਤੇ ਆ, ਵੇਖ ਕੇ ਤੇ ਲਾ ਦੇ ਸਹੀ। ਇਹ ਵੋਟਾਂ ਪੱਕੀਆਂ ਆਪਣੀਆਂ ਵਾ,
ਭਾਜੀ, ਇਹਨਾਂ ਦੀ ਤਾਂ vote ਕੱਟੀ ਗਈ ਆ।
Vote ਕੱਟੀ ਗਈ? ਉਹ ਕਾਡੂ, ਥੋੜਾ ਪਰੇ ਹੋ ਕੇ ਬਹਿ ਹਾਂ ਗੁਰੂਆ।
ਬੜਾ ਹੱਥ ਚਲਾ ਕੇ ਮਾਰਿਆ ਈ ਓ, ਹੁਣ ਮੈਨੂੰ ਖੁਰਕ ਪੈ ਗਈ ਆ।
ਉਹ ਖੁਰਕ ਦੀ ਗੱਲ ਨਹੀਂ ਆ ਗੁਰੂਆ, ਤੂੰ ਕੰਮ ਕੁਮ ਕਰਦਾ ਆਇਆ ਨਾ, ਤਾਂ ਕਰਕੇ ਮੁੜ ਕੇ ਦੀ ਬੋ ਬੜੀ ਆਉਂਦੀ ਆ। ਉਹ ਨਹਾ ਨੂੰ ਵੀ ਲਿਆ ਕਰ। ਚਲੋ ਜਵਾਨੋ, ਚੱਲੀਏ, ਆਪਣਾ ਤਾਂ ਹੁਣ ਕੋਈ ਫਾਇਦਾ ਨਹੀਂ ਰਿਹਾ ਇੱਥੇ।
ਕਿਉਂ ਕਰਤੀ ਨਾ ਲੀਡਰਾਂ ਵਾਲੀ, ਨਿਕਲਿਆ ਨਾ ਵੋਟਾਂ ਦਾ ਯਾਰ। ਉਹ ਤੁਸੀਂ ਹਰ ਵਾਰੀ ਸਾਡੇ ਨਾਲ ਇਦਾਂ ਹੀ ਕਰਦੇ ਜੇ। ਉਹ ਵੋਟਾਂ ਲੈਣ ਵਾਰੀ ਤੁਹਾਡੇ ਮੂੰਹ ਹੋਰ ਹੁੰਦੇ ਆ ਤੇ ਵੋਟਾਂ ਲੈ ਕੇ ਤੁਹਾਡੇ ਮੂੰਹ ਹੋਰ ਹੋ ਜਾਂਦੇ ਆ। ਉਹ ਜਾਓ, ਅਸੀਂ ਨਹੀਂ ਪਾਉਣੀਆਂ ਵੋਟਾਂ ਮੋਟਾਂ, ਜਾ ਤਿੱਤ ਬੰਨੋ।
ਗੁਰੂਆ, ਤੂੰ ਤਾਂ ਗੁੱਸਾ ਹੀ ਕਰ ਗਿਆ ਵਾ। ਓਏ, ਅਸੀਂ ਅੱਗੇ ਵੀ ਜਾਣਾ ਵਾ, ਉਹ ਨਾਲੇ ਤੇਰੀ ਤੇ vote ਹੀ ਕੱਟੀ ਗਈ ਆ, ਹੁਣ ਕੀ ਫਾਇਦਾ ਸਾਨੂੰ ਤੇਰਾ? ਚਲੋ ਮੁੰਡਿਓ, ਚੱਲੀਏ ਆਪਾਂ।
ਹੈਲੋ, ਫਾਇਦਾ ਤੈਨੂੰ ਮੈਂ ਦੱਸਦਾ ਵਾਂ। ਉਹ ਅਸੀਂ ਪੁਰਾਣਾ ਨਾਂ ਕਟਾ ਕੇ ਤੇ ਨਵੇਂ ਨਾਂ ਤੋਂ ਵੋਟਾਂ ਬਣਾਈਆਂ ਵਾਂ। ਹੁਣ ਤੈਨੂੰ ਮੈਂ ਦੱਸੂਗਾ ਮੋਹਰਾਂ ਕਿੱਦਾਂ ਲੱਗਦੀਆਂ ਵਾਂ।
ਤੈਨੂੰ ਕੀ ਲੱਗਾ ਕਾਢੂਗਾ, ਤੂੰ ਮਜ਼ਾਕ ਕਰ ਲੈਣਾ ਵਾ? ਓਏ, ਅਸੀਂ ਵੀ ਤੇਰੇ ਨਾਲ ਮਜ਼ਾਕ ਹੀ ਕਰਨ ਡਿਆ ਹਾਂ। ਆਹ ਤੂੰ ਤੇ ਮੇਰਾ ਭਰਾ ਵਾ।
ਓ ਯਾਰ, ਪਛਾਂ ਹੋ।
ਉਹ ਵੇਖ ਓਏ, ਭਾਵੇਂ ਨਹਾਤਾ ਨਹੀਂ ਨਾ, ਮਾਸਾ ਬੋ ਨਹੀਂ ਆਉਂਦੀ। ਵੋਟਾਂ ਆਪਾਂ ਨੂੰ ਪਾਉਣੀਆਂ ਕਾਡੂ।
ਓਏ ਆਹੋ ਆਹੋ, ਵੋਟਾਂ ਤੇਰੀ ਜੇਬ 'ਚ ਨਾ ਪਾ ਕੇ ਘੱਲਦਾ। ਚਲੋ ਤਿੱਤ ਬੰਨੋ, ਚਲੋ।
ਸਾਡੀ ਵਾਰੀ ਆਈ ਤੇ ਲੋਕ ਹੀ ਸਿਆਣੇ ਹੋ ਗਏ ਆ।